ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਬੀਤਿਆ ਸਮਾਂ ਹੱਥ ਨਹੀਂ ਆਏਗਾ, ਇਸ ਸਮੇਂ ਨੂੰ ਸਫਲਾ ਕਿਵੇਂ ਕੀਤਾ ਜਾਏ? ਬਾਬਾ ਭੀਖਨ ਜੀ ਨੇ ਸਾਨੂੰ ਦੋ ਨੁਕਤੇ ਦਿੱਤੇ ਹਨ। ਪਹਿਲਾ ਨੁਕਤਾ ਇਹ ਹੈ, ਸਮੇਂ ਦੀ ਕਦਰ ਕਰ, ਸਮਾਂ ਤੇਰੇ ਹੱਥੋਂ ਲੰਘ ਗਿਆ ਤਾਂ ਮੁੜ ਕੇ ਹੱਥ ਨਹੀਂ ਆਏਗਾ। ਅਤੇ ਦੂਜਾ ਉਹਨਾਂ ਨੇ ਕਿਹਾ, ਸਮਾਂ ਤਾਂ ਆਪਣੀ ਚਾਲ ਚੱਲਿਆ ਜਾਏਗਾ, ਚੰਗਾ ਇਹ ਹੈ ਤੂੰ ਗੁਰੂ ਦੇ ਸ਼ਬਦ ਨਾਲ ਜੁੜ ਅਤੇ ਸਮੇਂ ਨੂੰ ਸਫਲਾ ਕਰ, ਤੇਰੀ ਜ਼ਿੰਦਗੀ ਦੇ ਪਲ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਣ। ਇਹ ਪ੍ਰਵਾਨ ਕਿਵੇਂ ਹੋਣਗੇ? ਆਪਾਂ ਕਈ ਵਾਰ ਆਮ ਕਹਿੰਦੇ ਹਾਂ, ਬੈਠ ਕੇ ਗੱਲਾਂ ਕਰੀਏ, ਸਮਾਂ ਪਾਸ ਹੋ ਜਾਵੇਗਾ। ਇਹ ਗੱਲ ਕਦੀ ਨਹੀਂ ਕਹਿਣੀ, ਕਿਉਂਕਿ ਸਮਾਂ ਆਪਾਂ ਨੂੰ ਪਾਸ ਕਰਦਾ ਹੈ। ਸਮੇਂ ਨੇ ਸਾਡਾ ਬਚਪਨ ਪਾਸ ਕਰ ਦਿੱਤਾ, ਸਾਡੀ ਜਵਾਨੀ ਪਾਸ ਕਰ ਦਿੱਤੀ, ਬੁਢਾਪਾ ਵੀ ਪਾਸ ਕਰ ਦੇਵੇਗਾ। ਨੈਣਹੁ ਨੀਰ ਬਹੇ ਤਨ ਖੀਣਾ ਭਏ ਕੇਸ ਦੁਧਵਾਨੀ। ਇੱਥੇ ਭਗਤ ਭੀਖਨ ਜੀ ਨੇ ਬੁਢਾਪੇ ਦੀ ਅਵਸਥਾ ਦਾ ਜ਼ਿਕਰ ਕੀਤਾ ਹੈ। 30 ਸਾਲ ਦੀ ਉਮਰ ਵਿੱਚ ਮਨੁੱਖ ਤੇ ਜਵਾਨੀ ਦਾ ਬੋਲਬਾਲਾ ਹੁੰਦਾ ਹੈ। 40 ਸਾਲ ਦੀ ਉਮਰ ਵਿੱਚ ਮਨੁੱਖੀ ਬਲ ਦਾ ਅਖੀਰ ਹੈ, ਮੁੜ ਕੇ ਵਧੇਗਾ ਨਹੀਂ। ਬੰਦਾ 50 ਦਾ ਹੋ ਜਾਏ ਤਾਂ ਉਸ ਸਮੇਂ ਪੈਰ ਤਿਲਕਣੇ ਸ਼ੁਰੂ ਹੋ ਜਾਂਦੇ ਹਨ। 50 ਸਾਲ ਦੀ ਉਮਰ ਵਿੱਚ ਬੁਢਾਪੇ ਦਾ ਆਰੰਭ ਸ਼ੁਰੂ ਹੋ ਗਿਆ। 80 ਸਾਲ ਦਾ ਹੋਇਆ ਤਾਂ ਗੁਰਮੁਖਾ ਪਰਾਏ ਵੱਸ ਹੋ ਗਿਆ। ਨਿੱਕੀਆਂ ਨਿੱਕੀਆਂ ਲੱਤਾਂ ਨਾਲ ਸੈਂਕੜੇ ਮੀਲ ਪੈਂਡਾ ਕੀਤਾ। ਅੱਜ ਮੰਜੇ ਦੇ ਲਾਗੇ ਪਾਣੀ ਦੀ ਗੜਵੀ ਪਈ ਤੇ ਇਉਂ ਜਾਪਦਾ ਹੈ ਜਿਵੇਂ 100 ਕੋਹ ਦੂਰ ਹੋਵੇ। ਸਰੀਰ ਵਿੱਚ ਬਲ ਨਹੀਂ। ਬੁਢਾਪਾ ਆਏਗਾ ਤਾਂ ਤੇਰੀਆਂ ਅੱਖਾਂ 'ਚੋਂ ਪਾਣੀ ਵਗਣਾ ਬੰਦ ਨਹੀਂ ਹੋਣਾ। ਜਿਹੜਾ ਤੇਰਾ ਸਰੀਰ ਹੈ, ਇਹ ਕਮਜ਼ੋਰ ਹੋ ਜਾਏਗਾ, ਜਿਹੜੇ ਤੇਰੇ ਪੈਰ ਹਨ, ਇਹ ਤਿਲਕਣਗੇ। ਹੁਣ ਬੁਢਾਪਾ ਆ ਗਿਆ, ਗਲੇ ਵਿੱਚ ਕਫ ਡਿੱਗਦਾ ਹੈ, ਹੁਣ ਕੀ ਕਰੇਂਗਾ? ਹੁਣ ਪਛਤਾਵਾ ਪੱਲੇ ਪਏਗਾ। ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਸਮੇਂ ਦੀ ਘਟਨਾ ਹੈ। ਇੱਕ ਪਿਤਾ ਅਤੇ ਦੋ ਪੁੱਤਰ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਚਰਨ ਸ਼ਰਨ ਵਿੱਚ ਆਏ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਹੋਏ ਤੇ ਬੇਨਤੀ ਕੀਤੀ, ਮਹਾਰਾਜ ਮਿਹਰ ਕਰੋ, ਸਾਨੂੰ ਸਮੇਂ ਨੂੰ ਸੰਭਾਲਣ ਦੀ ਜਾਚ ਨਹੀਂ, ਸਮੇਂ ਨੂੰ ਕਾਬੂ ਕਿਸ ਤਰ੍ਹਾਂ ਕਰੀਏ? ਉਹਨਾਂ ਦੋ ਪੁੱਤਰਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਇਹੋ ਜਿਹੀ ਸਿੱਖਿਆ ਦਿਓ ਕਿ ਸਾਡਾ ਸਮਾਂ ਸਫਲਾ ਹੋ ਜਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖੋ, ਆਪਣੇ ਆਪ ਨੂੰ ਵਾਹਿਗੁਰੂ ਦੇ ਨਾਮ ਨਾਲ ਰੰਗਿਆ ਕਰੋ। ਹੁਣ ਗੱਲ ਗੋਲ ਜਿਹੀ ਹੈ। ਪੁੱਤਰ ਨੇ ਬਾਪ ਨੂੰ ਆਖਿਆ, ਮਹਾਰਾਜ ਨੂੰ ਪੁੱਛੋ, ਕੱਪੜਾ ਤਾਂ ਰੰਗ ਲਈਦਾ ਹੈ, ਪਰ ਜੀਵਨ ਕਿਵੇਂ ਰੰਗਿਆ ਜਾਏ? ਮੈਨੂੰ ਨਹੀਂ ਸਮਝ ਪਈ ਕਿ ਗੁਰਦੇਵ ਨੇ ਕੀ ਆਖਿਆ ਹੈ। ਪਾਤਸ਼ਾਹ ਕਹਿਣ ਲੱਗੇ ਕਿ ਵਾਹਿਗੁਰੂ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਲਓ। ਪੁੱਤਰ ਫਿਰ ਬੋਲਿਆ, ਮਹਾਰਾਜ ਨੂੰ ਪੁੱਛੋ ਕਿ ਕੱਪੜਾ ਤਾਂ ਰੰਗਿਆ ਜਾਂਦਾ ਹੈ, ਮਨ ਕਿਵੇਂ ਰੰਗਿਆ ਜਾਏ? ਕੱਚਾ ਰੰਗ ਹੁੰਦਾ ਹੈ, ਪੱਕਾ ਰੰਗ ਹੁੰਦਾ ਹੈ, ਕਈ ਪੱਕੇ ਰੰਗ ਵੀ ਖੁਰਦੇ ਹਨ। ਉਸ ਬੱਚੇ ਦੇ ਕਹਿਣ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਹੱਸ ਪਏ। ਕਹਿਣ ਲੱਗੇ, ਬੜੀ ਚੰਗੀ ਗੱਲ ਆਖੀ ਹੈ, ਤੈਨੂੰ ਦੱਸਦੇ ਹਾਂ ਪੁੱਤਰਾ, ਰੰਗ ਕਿਵੇਂ ਚੜ੍ਹਦਾ ਹੈ। ਮਹਾਰਾਜ ਕਹਿਣ ਲੱਗੇ, ਪੁੱਤਰ ਖਾਨੂ, ਵਾਹਿਗੁਰੂ ਦਾ ਰੰਗ ਤਿੰਨ ਢੰਗਾਂ ਨਾਲ ਰੰਗਿਆ ਜਾਂਦਾ ਹੈ। ਤਿੰਨ ਢੰਗਾਂ ਨਾਲ? ਮਹਾਰਾਜ ਕਿਰਪਾ ਕਰਕੇ ਦੱਸੋ। ਕਹਿੰਦੇ, ਇੱਕ ਵਾਹਿਗੁਰੂ ਦਾ ਰੰਗ ਇਹ ਹੈ, ਆਪਾਂ ਕਿਸੇ ਨਾਲ ਪ੍ਰੇਮ ਤਾਂ ਕਰਦੇ ਹਾਂ, ਪਰ ਆਪਾਂ ਨੂੰ ਪਤਾ ਨਹੀਂ ਚੱਲਦਾ ਕਿ ਵਾਹਿਗੁਰੂ ਨੇ ਸਾਨੂੰ ਕੀ ਦਿੱਤਾ ਹੈ। ਦੂਸਰਾ ਇਹ ਹੈ ਕਿ ਆਪਾਂ ਉਸ ਦੇ ਨਾਲ ਪ੍ਰੇਮ ਕਰਦੇ ਹਾਂ ਜਿਸ ਤੋਂ ਸਾਨੂੰ ਲਾਭ ਹੋਵੇ। ਜਿਵੇਂ ਸਾਡਾ ਅੱਜ ਕੱਲ੍ਹ ਸੁਭਾਅ ਹੀ ਬਣ ਗਿਆ ਹੈ, ਬੜੀ ਪਰੇਸ਼ਾਨੀ ਹੈ, ਆਪਾਂ ਕਹਿੰਦੇ ਹਾਂ ਸੁਖਮਨੀ ਸਾਹਿਬ ਦੇ ਪਾਠ ਕਰਿਆ ਕਰੋ, ਠੀਕ ਹੋ ਜਾਏਗੀ।
ਇਹ ਕੋਈ ਪ੍ਰੇਮ ਦਾ ਰੰਗ ਨਹੀਂ, ਇਹ ਵਪਾਰ ਹੈ, ਦੁਕਾਨਦਾਰੀ ਹੈ, ਬੰਦਗੀ ਨਹੀਂ। ਜਿਵੇਂ ਆਪਾਂ ਦੁਕਾਨ ਤੇ ਜਾ ਕੇ ਕਹਿੰਦੇ ਹਾਂ, ਲਓ 7 ਰੁਪਏ ਤੇ ਲੂਣ ਦਾ ਪੈਕਟ ਦੇ ਦਿਓ, ਇਹ ਲਓ 21 ਰੁਪਏ, ਸਾਨੂੰ ਖੰਡ ਦੇ ਦਿਓ। ਇਹ ਵਪਾਰ ਹੈ। ਜਿਹੜਾ ਕਹਿਣਾ ਸੀ ਕਿ ਸਾਨੂੰ ਇਹ ਤਕਲੀਫ ਹੈ ਤਾਂ ਸੁਖਮਨੀ ਸਾਹਿਬ ਦੇ ਇੰਨੇ ਪਾਠ ਕਰ ਲਓ, ਇਹ ਪਿਆਰ ਨਹੀਂ, ਵਪਾਰ ਹੈ। ਅਸੀਂ ਪਾਠ ਕਰੀਏ, ਅਸੀਂ ਬੰਦਗੀ ਕਰੀਏ, ਪਰ ਪਿਆਰ ਨਾਲ ਕਰੀਏ। ਦੂਸਰਾ ਰੰਗ ਇਹ ਹੈ ਕਿ ਵਾਹਿਗੁਰੂ ਨਾਲ ਪ੍ਰੇਮ ਕਰਨਾ ਹੈ, ਪਰ ਨਾਲੋਂ ਨਾਲ ਝਾਤ ਰੱਖਣੀ ਹੈ। ਤੀਸਰਾ ਇਹ ਹੈ, ਇਸ ਨੂੰ ਪ੍ਰਿੰਸੀਪਲ ਸਤਬੀਰ ਸਿੰਘ ਨੇ ਤੇ ਬਾਬਾ ਮਨੀ ਸਿੰਘ ਨੇ ਇਉਂ ਲਿਖਿਆ ਹੈ ਕਿ ਪ੍ਰੇਮ ਕਰਦਿਆਂ ਕਰਦਿਆਂ ਰੱਬ ਇੰਨਾ ਦਿਆਲੂ ਹੋ ਜਾਏ ਤੇ ਐਸੀ ਅਵਸਥਾ ਬਣ ਜਾਏ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤੈਨੂੰ ਪਤਾ ਨਾ ਚੱਲੇ ਕਿ ਹੈ ਤਾਂ ਤੂੰ ਪਰਮਾਤਮਾ ਦਾ ਚਾਕਰ, ਪਰ ਪਰਮਾਤਮਾ ਤੇਰਾ ਬਾਪ ਬਣ ਕੇ ਤੇਰੇ ਅੰਗ ਸੰਗ ਵਰਤੇ। ਇਸ ਪ੍ਰਕਾਰ ਇਸ ਨੂੰ ਵਿਦਵਾਨਾਂ ਨੇ ਬਹੁਤ ਲੰਮੇ ਚੌੜੇ ਵਿਸਥਾਰ ਦੇ ਨਾਲ ਲਿਖਿਆ ਹੈ। ਭਾਈ ਸੰਤੋਖ ਸਿੰਘ ਨੇ ਆਖਿਆ ਹੈ, ਪਰਮਾਤਮਾ ਦੀ ਭਗਤੀ ਕਰਿਆ ਕਰ। ਕਿਸੇ ਜਗਿਆਸੂ ਨੇ ਆਖਿਆ, ਗਿਆਨੀ ਜੀ, ਕੋਈ ਨਵੀਂ ਗੱਲ ਤਾਂ ਦੱਸੀ ਨਹੀਂ ਤੁਸੀਂ। ਸਾਰੇ ਹੀ ਕਹਿੰਦੇ ਹਨ ਕਿ ਭਗਤੀ ਕਰਿਆ ਕਰੋ, ਪਰ ਕੁਝ ਢੰਗ ਤਰੀਕਾ ਵੀ ਤਾਂ ਦੱਸੋ। ਉਹ ਕਹਿੰਦੇ, ਭਗਤੀ ਨੌ ਤਰ੍ਹਾਂ ਦੀ ਹੈ। ਕਹਿੰਦੇ ਹਨ ਕਿ ਅਸੀਂ ਤਾਂ ਇੱਕ ਹੀ ਸੁਣੀ ਹੈ, ਤੁਸੀਂ ਨੌ ਕਹਿ ਦਿੱਤੀਆਂ। ਕਹਿੰਦੇ ਹਨ, ਹਾਂ, ਨੌ ਤਰ੍ਹਾਂ ਦੀ ਹੈ। ਇਹ ਨੌ ਤਰ੍ਹਾਂ ਦੀ ਕਿਹੜੀ ਹੈ? ਪਹਿਲੀ ਕਿ ਬਾਣੀ ਸ਼ਰਧਾ ਦੇ ਸਹਿਤ ਸੁਣਨੀ ਹੈ। ਮੈਨੂੰ ਕਹਿੰਦਿਆਂ ਬੜਾ ਦੁੱਖ ਹੁੰਦਾ ਹੈ, ਪਰ ਸਾਡੇ ਵਿੱਚ ਸ਼ਰਧਾ ਨਾਮ ਮਾਤਰ ਰਹਿ ਗਈ ਹੈ। ਅਸੀਂ ਸ਼ਰਧਾ ਨਾਲ ਨਹੀਂ ਸੁਣਦੇ। ਆਪਾਂ ਕਥਾ ਸੁਣਦੇ ਹਨ, ਆਪਾਂ ਨੂੰ ਗੱਲਾਂ ਚੰਗੀਆਂ ਨਾ ਲੱਗੀਆਂ ਤੇ ਆਪਾਂ ਕਹਿਣਾ ਹੈ, ਇਹ ਗਿਆਨੀ ਗਲਤ ਕਹਿ ਗਿਆ। ਰਾਗੀ ਜੇ ਕੀਰਤਨ ਕਰ ਰਿਹਾ ਹੈ, ਆਪਾਂ ਕਹਿੰਦੇ ਹਾਂ ਉਹਦਾ ਵਾਜਾ ਬੇਸੁਰਾ ਹੈ, ਸ਼ਰਧਾ ਨਹੀਂ। ਪਹਿਲਾ ਤਰੀਕਾ ਹੈ ਕਿ ਬਾਣੀ ਨੂੰ ਸ਼ਰਧਾ ਨਾਲ ਸੁਣ ਕੇ, ਭਾਵੇਂ ਕੋਈ ਵੀ ਗਾ ਰਿਹਾ ਹੋਵੇ, ਪਰ ਤੇਰੇ ਅੰਦਰ ਸ਼ਰਧਾ ਚਾਹੀਦੀ ਹੈ ਕਿ ਬਾਣੀ ਮੈਂ ਗੁਰੂ ਦੀ ਸੁਣਨੀ ਹੈ, ਭਾਵੇਂ ਕੋਈ ਵੀ ਪੜ੍ਹੇ। ਦੂਸਰਾ ਤਰੀਕਾ ਹੈ ਭਗਤੀ, ਕੀਰਤਨ ਆਪ ਕਰਨਾ ਤੇ ਸਾਧ ਸੰਗਤ ਕਰਨੀ। ਤੀਜਾ ਨੰਬਰ ਉਸ ਨੂੰ ਕਹਿੰਦੇ ਹਨ ਵਿਸਰਨ ਸਿਮਰਨ, ਉਸ ਦੀ ਯਾਦ ਭੁੱਲੇ ਨਾ। ਚੌਥੇ ਨੂੰ ਕਿਹਾ ਹੈ ਪੱਗ ਸੇਵਨ, ਜਿਸ ਨੂੰ ਪਾਗ ਸੇਵਾ ਵੀ ਲਿਖਿਆ ਹੈ ਗ੍ਰੰਥਾਂ ਵਿੱਚ, ਨਿਮਰਤਾ ਧਾਰ ਕੇ ਸੇਵਾ ਕਰਨੀ। ਪੰਜਵਾਂ ਹੈ ਅਰਚਨਾ। ਇਹ ਕੰਮ ਔਖਾ ਹੈ, ਦੇਣ ਦੀ ਬਿਰਤੀ ਰੱਖਣੀ। ਆਪਾਂ ਲੈਣ ਦੀ ਬਿਰਤੀ ਰੱਖਦੇ ਹਾਂ, ਪਰ ਆਪਾਂ ਦੇਣ ਦੀ ਬਿਰਤੀ ਰੱਖਣੀ ਹੈ। ਜੇ ਕੋਈ ਆਇਆ ਹੈ ਤਾਂ ਕੀ ਦੇਵੇਂਗਾ? ਜੇ ਤੁਹਾਡੇ ਕੋਲ ਆਇਆ ਹੈ ਤਾਂ ਉਸ ਨੂੰ ਕੀ ਦੇਵੋਗੇ? ਇੱਕ ਘਟਨਾ ਆਉਂਦੀ ਹੈ, ਇੱਕ ਚੋਰ ਦੇ ਹੱਥ ਕੱਖ ਨਾ ਪਿਆ। ਦਿਨ ਦਾ ਚੜ੍ਹਾਅ ਹੋਣ ਲੱਗਾ ਤੇ ਕਹਿਣ ਲੱਗਾ, ਅੱਜ ਕਿਤੋਂ ਕੁਛ ਬਣਿਆ ਨਹੀਂ, ਚਲੋ ਅੱਜ ਬਾਬੇ ਦੇ ਡੇਰੇ ਕਿਤੇ ਮਾੜਾ ਮੋਟਾ ਭਾਂਡਾ ਹੀ ਮਿਲ ਜਾਵੇ। ਸਵਾ ਪਹਿਰ ਰਾਤ ਰਹਿੰਦੀ ਸੀ, ਪਰ ਮਹਾਤਮਾ ਨੂੰ ਪਤਾ ਚੱਲ ਗਿਆ ਕਿ ਕੋਈ ਚੋਰ ਮੇਰੀ ਝੌਂਪੜੀ ਵਿੱਚ ਵੜਿਆ ਹੈ, ਕਿਉਂਕਿ ਜੇ ਕੋਈ ਵਾਕਫ ਹੁੰਦਾ ਤਾਂ ਉਸਨੇ ਆਵਾਜ਼ ਮਾਰਨੀ ਸੀ ਤੇ ਬੂਹਾ ਖੜਕਾਉਣਾ ਸੀ। ਮਹਾਤਮਾ ਦੇ ਕੋਲ ਇੱਕੋ ਕੰਬਲ ਸੀ ਪੁਰਾਣਾ, ਤੇ ਜਦੋਂ ਉਹ ਬੰਦਾ ਅੰਦਰ ਵੜਿਆ ਤਾਂ ਉਸਨੇ ਸੱਜੇ ਪਾਸੇ ਵੇਖਿਆ, ਕਿਉਂਕਿ ਹਨੇਰੇ ਵਿੱਚ ਬਚਾਅ ਵੀ ਆਪਣਾ ਕਰਨਾ ਸੀ। ਉਸਨੇ ਵੇਖਿਆ ਕਿ ਕੁਝ ਵੀ ਨਹੀਂ ਹੈ। ਉਸਨੇ ਕੰਬਲ ਨੂੰ ਹੱਥ ਪਾਇਆ ਤੇ ਚੈੱਕ ਕੀਤਾ ਕਿ ਕੱਪੜਾ ਪੁਰਾਣਾ ਹੈ ਕਿ ਨਵਾਂ। ਪਹਿਲਾਂ ਤਾਂ ਉਸਨੇ ਕੰਬਲ ਨੂੰ ਫੜਿਆ, ਪਰ ਫੇਰ ਉੱਥੇ ਹੀ ਰੱਖ ਦਿੱਤਾ। ਪਛਾਂਹ ਹੋਣ ਲੱਗਾ ਤਾਂ ਬਾਬੇ ਨੇ ਆਖਿਆ, ਗੁਰਮੁਖਾ, ਮੇਰੇ ਨਾਲ ਇੰਨਾ ਧੱਕਾ ਨਾ ਕਰ, ਮੇਰੇ ਕੋਲ ਕੰਬਲ ਨਵਾਂ ਨਹੀਂ ਹੈ, ਮੇਰਾ ਪੁਰਾਣਾ ਤਾਂ ਪ੍ਰਵਾਨ ਕਰ ਲੈ।
ਬਾਬੇ ਨੇ ਉਸ ਦੀ ਬਾਂਹ ਫੜ ਲਈ ਤੇ ਕਿਹਾ ਕਿ ਮੈਂ ਗਰੀਬ ਹਾਂ, ਤੂੰ ਅੱਜ ਮੇਰੇ ਤੇ ਬੜੀ ਰਹਿਮਤ ਕੀਤੀ, ਮੇਰੇ ਘਰ ਆ ਕੇ ਮੈਨੂੰ ਨਿਵਾਜ਼ਿਆ ਹੈ। ਮੇਰੇ ਗਰੀਬ ਦੇ ਘਰ ਤਾਂ ਕਦੀ ਕੋਈ ਆਇਆ ਨਹੀਂ, ਮੈਂ ਤੇਰਾ ਧੰਨਵਾਦੀ ਹਾਂ। ਮੇਰੀ ਪਹਿਲੀ ਗਲਤੀ ਹੈ ਕਿ ਮੈਂ ਤੈਨੂੰ ਬੁਲਾਇਆ ਨਹੀਂ। ਮੇਰਾ ਫਰਜ਼ ਬਣਦਾ ਸੀ ਕਿ ਮੈਂ ਤੈਨੂੰ ਬੁਲਾਉਂਦਾ, ਪਰ ਤੂੰ ਦਿਆਲੂ ਕਿਰਪਾਲੂ, ਮੇਰੇ ਬਿਨਾਂ ਕਹਿਣ ਤੇ ਚਰਨ ਪਾਏ ਹਨ ਤੇ ਮੇਰਾ ਫਰਜ਼ ਬਣਦਾ ਸੀ ਮੈਂ ਕੁਝ ਦਿੰਦਾ, ਪਰ ਮੇਰੀ ਬਦਕਿਸਮਤੀ ਕਿ ਮੈਂ ਨਿਕੰਮਾ ਹਾਂ, ਮੈਂ ਬਣਾਇਆ ਕੱਖ ਨਹੀਂ। ਮੇਰਾ ਕੰਬਲ ਤਾਂ ਪ੍ਰਵਾਨ ਕਰ ਲੈ। ਉਹ ਚੋਰ ਲੈਂਦਾ ਨਹੀਂ, ਪਰ ਉਹ ਧੱਕੇ ਨਾਲ ਦਿੰਦੇ ਨੇ। ਬੰਦਾ ਮੰਨਿਆ ਚੋਰ ਸੀ। ਕੁਝ ਸਮੇਂ ਤੋਂ ਬਾਅਦ ਉਹ ਚੋਰੀ ਦੇ ਇਲਜ਼ਾਮ ਵਿੱਚ ਫੜਿਆ ਗਿਆ। ਲੋਕਾਂ ਨੇ ਕਿਹਾ ਕਿ ਇਹ ਕੰਬਲ ਫਲਾਣੇ ਬਾਬੇ ਦਾ ਹੈ, ਇਸ ਨੇ ਸਾਧ ਨੂੰ ਵੀ ਨਹੀਂ ਛੱਡਿਆ, ਡੇਰਾ ਨਹੀਂ ਛੱਡਿਆ, ਇਸ ਨੂੰ ਮਾਫ਼ ਨਾ ਕਰਨਾ। ਚੋਰ ਦੇ ਵਕੀਲ ਨੇ ਚੋਰ ਦਾ ਪੱਖ ਲਿਆ। ਸਰਕਾਰੀ ਵਕੀਲ ਨੇ ਕਿਹਾ, ਇਉਂ ਕਰੋ, ਤੁਸੀਂ ਬਾਬੇ ਦੀ ਗਵਾਹੀ ਲੈ ਲਓ। ਜੱਜ ਨੇ ਮੁਲਾਜ਼ਮ ਭੇਜ ਕੇ ਬਾਬੇ ਨੂੰ ਬੁਲਾਇਆ ਕਿ ਬਾਬਾ ਜੀ, ਫੈਸਲਾ ਤੁਹਾਡੇ ਹੱਥ ਵਿੱਚ ਹੈ। ਇਹ ਬੰਦਾ ਫੜਿਆ ਗਿਆ ਹੈ ਚੋਰੀ ਦੇ ਇਲਜ਼ਾਮ ਵਿੱਚ। ਇਸ ਨੇ ਬੜੀਆਂ ਚੋਰੀਆਂ ਕੀਤੀਆਂ ਹਨ, ਸਾਨੂੰ ਸਬੂਤ ਨਹੀਂ ਮਿਲਦਾ। ਪ੍ਰੇਮੀਆਂ ਨੇ ਤੁਹਾਡਾ ਕੰਬਲ ਪਛਾਣ ਲਿਆ ਹੈ। ਹੁਣ ਤੁਹਾਡੀ ਗਵਾਹੀ ਦਾ ਪੱਕਾ ਸਬੂਤ ਹੋਣ ਕਰਕੇ ਇਸ ਨੂੰ ਸਜ਼ਾ ਮਿਲਣੀ ਹੈ ਤੇ ਤੁਸੀਂ ਦੱਸੋ। ਬਾਬਾ ਕਹਿਣ ਲੱਗਾ, ਗੁਰਮੁਖੋ, ਮੈਂ ਚੋਰ ਤਾਂ ਕਹਾਂ ਜੇ ਇਸ ਨੇ ਚੋਰੀ ਕੀਤੀ ਹੋਵੇ, ਮੈਂ ਤਾਂ ਇਸ ਨੂੰ ਭੇਟਾ ਕੀਤੀ ਸੀ। ਹੁਣ ਜੱਜ ਨੇ ਉਸ ਨੂੰ ਬਰੀ ਕਰ ਦਿੱਤਾ ਤਾਂ ਚੋਰ ਭੁੱਬਾਂ ਮਾਰ ਕੇ ਰੋਣ ਲੱਗਾ। ਕਹਿਣ ਲੱਗਾ, ਬਾਬਾ, ਮੈਂ ਨਾਲੇ ਚੋਰ ਤੇ ਨਾਲੇ ਤੂੰ ਕਹਿੰਦਾ ਹੈ ਕਿ ਭੇਟਾ ਦਿੱਤੀ ਹੈ। ਸੰਤ ਕਹਿਣ ਲੱਗੇ, ਮੈਂ ਤੈਨੂੰ ਤਾਂ ਹੀ ਬੇਨਤੀ ਕੀਤੀ ਸੀ ਕਿ ਤੇਰੇ ਤੇ ਚੋਰੀ ਦਾ ਇਲਜ਼ਾਮ ਨਾ ਲੱਗ ਜਾਵੇ। ਜੇ ਤੂੰ ਆਪ ਚੁੱਕਦਾ ਤਾਂ ਤੇਰੇ ਤੇ ਇਲਜ਼ਾਮ ਲੱਗਣਾ ਸੀ। ਮੈਂ ਤੈਨੂੰ ਬਾਂਹ ਫੜ ਕੇ ਬੇਨਤੀ ਤਾਂ ਕੀਤੀ ਤਾਂ ਕਿ ਤੇਰੇ ਤੇ ਚੋਰੀ ਦਾ ਇਲਜ਼ਾਮ ਨਾ ਲੱਗ ਜਾਵੇ। ਭਗਤੀ ਦੇ ਨੌ ਰੰਗ ਗਿਆਨੀ ਸੰਤੋਖ ਸਿੰਘ ਦੇ ਲਿਖਣ ਦੇ ਮੁਤਾਬਕ ਇਸ ਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਗਿਆਨੀ ਸੰਤੋਖ ਸਿੰਘ ਨੇ ਵਿਸਥਾਰ ਨਾਲ ਇਉਂ ਲਿਖਿਆ ਹੈ, ਜਿਸ ਦਾ ਸੰਖੇਪ ਭਾਵ ਇਹ ਹੈ: ਪਹਿਲਾ, ਗੁਰੂ ਦੀ ਬਾਣੀ ਧਿਆਨ ਨਾਲ ਸੁਣੋ, ਸ਼ਰਧਾ ਨਾਲ ਸੁਣੋ। ਦੂਜੀ, ਕਥਾ ਕੀਰਤਨ ਸੁਣਨਾ ਤੇ ਵਿਚਾਰ ਕਰਕੇ ਉਸ ਤੇ ਅਮਲ ਕਰਨਾ। ਤੀਸਰਾ, ਉੱਠਦਿਆਂ ਬੈਠਦਿਆਂ ਤੁਹਾਨੂੰ ਪਰਮਾਤਮਾ ਨਹੀਂ ਭੁੱਲਣਾ ਚਾਹੀਦਾ। ਚੌਥਾ, ਆਪਣੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜੀ ਰੱਖੋ। ਪੰਜਵਾਂ, ਤੇਰਾ ਆਹਾਰ ਮਾੜਾ ਨਹੀਂ ਹੋਣਾ ਚਾਹੀਦਾ। ਸਤਿਗੁਰੂ ਨੇ ਜੋ ਸਿਧਾਂਤ ਬਣਾਇਆ ਹੈ, ਅਸੀਂ ਸ਼ਰਧਾ ਨਾਲ ਸੁਣੀਏ, ਉਸ ਉੱਤੇ ਕਿੰਤੂ ਪਰੰਤੂ ਨਾ ਕਰੀਏ। ਆਹਾਰ ਚੰਗਾ ਤੇ ਸਾਦਾ ਖਾਈਏ। ਅੱਗੇ ਲੋਕੀ ਰੋਟੀ ਖਾਣ ਲੱਗਦੇ ਸਨ ਤਾਂ ਹੱਥ ਧੁਆਏ ਜਾਂਦੇ ਸੀ। ਉਹਨਾਂ ਨੇ ਸ਼ਲੋਕ ਪੜ੍ਹਨਾ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਰੋਟੀ ਖਾਣ ਤੋਂ ਪਹਿਲਾਂ ਪੜ੍ਹਿਆ ਕਰੀਏ, ਇਹ ਗੁਰਮਤਿ ਹੈ। ਇਹ ਪੜ੍ਹਨ ਦਾ ਕੀ ਮਤਲਬ ਹੋਇਆ? ਇਸ ਦਾ ਅਰਥ ਹੈ, ਤੇਰੀਆਂ ਦਿੱਤੀਆਂ ਦਾਤਾਂ ਤੋਂ ਮੈਂ ਤੇਰੀਆਂ ਬਖਸ਼ਿਸ਼ਾਂ ਨਾਲ ਭੋਜਨ ਖਾਣ ਲੱਗਾ ਹਾਂ। ਅੰਨ ਖਾਣ ਨਾਲ ਮੇਰਾ ਖੂਨ ਬਣਨਾ ਹੈ, ਪਰ ਮੇਰੇ ਤੇ ਮਿਹਰ ਕਰੀਂ, ਮੇਰਾ ਖੂਨ ਗੰਦਾ ਨਾ ਹੋਵੇ, ਤੂੰ ਮੇਰੇ ਤੇ ਮਿਹਰ ਕਰੀਂ। ਅਸੀਂ ਮੰਗਣਾ ਹੈ ਪਰਮਾਤਮਾ ਕੋਲੋਂ ਕਿ ਪੰਜੇ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਸ ਹੋ ਜਾਣ। ਮੈਂ ਤੇਰੀ ਸ਼ਰਨ ਵਿੱਚ ਆ ਕੇ ਤੈਨੂੰ ਬੇਨਤੀ ਕਰਦਾ ਹਾਂ ਕਿ ਤੂੰ ਮੇਰੇ ਤੇ ਮਿਹਰ ਕਰੀਂ, ਮੇਰਾ ਖੂਨ ਗੰਦਾ ਨਾ ਹੋਵੇ। ਖਾਣ ਲੱਗਿਆਂ ਵੇਖਿਆ ਕਰੀਂ ਕਿ ਇਹ ਖਾਣਾ ਸਾਫ਼ ਹੈ ਕਿ ਨਹੀਂ। ਗੰਦੀ ਚੀਜ਼ ਨਾ ਖਾਇਆ ਕਰੋ। ਮਾੜਾ ਖਾਣਾ ਮਾੜੀ ਬੁੱਧੀ ਬਣਾਉਂਦਾ ਹੈ ਤੇ ਚੰਗਾ ਖਾਣਾ ਬੁੱਧੀ ਨੂੰ ਚੰਗਾ ਬਣਾਉਂਦਾ ਹੈ, ਸ਼ੁੱਧ ਕਰਦਾ ਹੈ। ਸ਼ੁੱਧ ਅੰਨ ਸ਼ੁੱਧ ਮਨ। ਖਾਣ ਲੱਗਿਆਂ ਕਿਹਾ ਕਰੀਏ, ਹੇ ਵਾਹਿਗੁਰੂ, ਇਹ ਸਾਨੂੰ ਤੇਰੀ ਮਿਹਰ ਸਦਕਾ ਮਿਲ ਰਿਹਾ ਹੈ।
ਧੰਨ ਗੁਰੂ ਨਾਨਕ ਪਾਤਸ਼ਾਹ, ਤੇਰਾ ਹੀ ਆਸਰਾ ਹੈ। ਉਹ ਫਿਰ ਗੁਰੂ ਨਾਨਕ ਦਾ ਲੰਗਰ ਬਣ ਜਾਏਗਾ। ਗੁਰੂ ਨਾਨਕ ਦਾ ਲੰਗਰ ਸਾਡੀ ਬੁੱਧੀ ਨੂੰ ਮੈਲਿਆ ਨਹੀਂ ਕਰੇਗਾ। ਛੇਵਾਂ ਹੈ, ਤੂੰ ਗੁਰਦੁਆਰੇ ਜਾ, ਤੇਰੇ ਕੋਲ ਕਥਾ ਕੀਰਤਨ ਸੁਣਨ ਦਾ ਟਾਈਮ ਨਹੀਂ ਤਾਂ ਸਤਿਗੁਰੂ ਪਾਤਸ਼ਾਹ ਦੀ ਪਾਲਕੀ ਦੀ ਪਰਕਰਮਾ ਕਰਕੇ ਗੁਰੂ ਪੰਚਮ ਪਾਤਸ਼ਾਹ ਅੱਗੇ ਅਰਦਾਸ ਕਰਕੇ ਘਰ ਚਲਿਆ ਜਾ, ਤੇਰੀ ਯਾਤਰਾ ਪ੍ਰਵਾਨ ਹੋ ਜਾਏਗੀ। ਸੱਤਵਾਂ, ਆਪਣੇ ਆਪ ਨੂੰ ਦਾਸ ਜਾਣ ਕੇ ਅਤੇ ਪਰਮਾਤਮਾ ਨੂੰ ਆਪਣਾ ਮਾਲਕ ਸਮਝ। ਅੱਠਵਾਂ, ਪਰਮਾਤਮਾ ਨੂੰ ਮਿੱਤਰ ਜਾਣ ਕੇ ਆਪਣੇ ਮਨ ਨੂੰ ਸੱਜੇ ਖੱਬੇ ਨਹੀਂ ਕਰਨਾ। ਜੋ ਵੀ ਵਾਹਿਗੁਰੂ ਕਰਦਾ ਹੈ, ਭਲੀ ਕਰਦਾ ਹੈ, ਤਰਕ ਨਹੀਂ ਕਰਨੀ। ਨੌਵਾਂ, ਤਨ ਮਨ ਧਨ ਸਭ ਵਾਹਿਗੁਰੂ ਨੂੰ ਅਰਪਣ ਕਰ ਦਿਓ, ਪ੍ਰਭੂ ਤੇਰੀ ਹਰ ਸਮੇਂ ਸਹਾਇਤਾ ਕਰੇਗਾ। ਇਸ ਤਰ੍ਹਾਂ ਗਿਆਨੀ ਸੰਤੋਖ ਸਿੰਘ ਜੀ ਨੇ ਇਹ ਨੌ ਤਰ੍ਹਾਂ ਦੀ ਭਗਤੀ ਬਾਰੇ ਜ਼ਿਕਰ ਕੀਤਾ ਹੈ। ਇਹ ਪ੍ਰਵਿਰਤੀ ਉਸ ਸਮੇਂ ਬਣੇਗੀ ਜਦੋਂ ਸ਼ਬਦ ਉਚਾਰਾਂਗੇ, ਪਰ ਸਾਡੀ ਜ਼ਬਾਨ ਵਿੱਚੋਂ ਨਾ ਸੱਤ ਨਿਕਲਿਆ, ਨਾ ਗੁਰੂ ਦਾ ਉਪਦੇਸ਼ ਨਿਕਲਿਆ। ਤੇ ਬਾਬਾ ਭੀਖਨ ਕਹਿੰਦੇ ਹਨ, ਅਬ ਕਿਆ ਕਰਹਿ ਪ੍ਰਾਨੀ, ਹੁਣ ਬੁਢਾਪਾ ਆ ਗਿਆ, ਮੌਕਾ ਸੀ ਪਰਮਾਤਮਾ ਨੂੰ ਚੇਤੇ ਕਰਨ ਦਾ, ਹੁਣ ਕੀ ਕਰੇਗਾ? ਕੁਝ ਵੀ ਨਹੀਂ ਹੋਣਾ। ਹੇ ਮੇਰੇ ਰਾਮ ਰਾਜਾ ਪਰਮਾਤਮਾ, ਤੂੰ ਵੱਡਾ ਵੈਦ ਹੈ, ਤੂੰ ਸੰਸਾਰ ਜਗਤ ਦਾ ਮਾਲਕ ਹੈ, ਤੂੰ ਮੇਰਾ ਇਲਾਜ ਕਰ। ਸੰਤ ਤੇਰੇ ਪਿਆਰੇ ਹਨ, ਤੂੰ ਉਹਨਾਂ ਦੀ ਰੱਖਿਆ ਕਰਦਾ ਹੈ, ਤੂੰ ਉਹਨਾਂ ਨੂੰ ਬਚਾ ਲੈਂਦਾ ਹੈ, ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਬਚਾ ਲੈ। ਹਰ ਵਸਤੂ ਦਾ ਇਲਾਜ ਹੈ, ਪਰ ਬੁਢਾਪੇ ਦਾ ਇਲਾਜ ਨਹੀਂ। ਬਾਬਾ ਭੀਖਨ ਕਹਿੰਦੇ ਹਨ, ਗੁਰਮੁਖਾ, ਬੁਢਾਪੇ ਦਾ ਇਲਾਜ ਨਹੀਂ ਹੋਣਾ, ਅੱਖਾਂ ਵਿੱਚ ਪਾਣੀ ਤੇਰਾ ਬੰਦ ਨਹੀਂ ਹੋਣਾ, ਗਲੇ ਦੀ ਬਲਗਮ ਨਹੀਂ ਸੁੱਕਣੀ, ਮੱਥਾ ਪਾਟਣੋਂ ਨਹੀਂ ਹਟਣਾ, ਕਾਲਜੇ ਦੀ ਜਲਨ ਤੇਰੇ ਬੁਢਾਪੇ ਵਿੱਚ ਖਤਮ ਨਹੀਂ ਹੋਣੀ, ਜਿੰਨੀਆਂ ਮਰਜ਼ੀ ਦਵਾਈਆਂ ਦੀ ਵਰਤੋਂ ਕਰ ਲੈ। ਪਰਮਾਤਮਾ ਦਾ ਨਾਮ ਸ਼ੁੱਧ ਹੈ, ਇਹ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ। ਨਾਮ ਅੰਮ੍ਰਿਤ ਜਲ ਦੀਆਂ ਘੁੱਟਾਂ ਪੀ। ਗੁਰ ਪ੍ਰਸਾਦ ਕਹੇ ਜਨ ਭੀਖਨ ਪਾਵੋ ਮੋਖ ਦੁਆਰਾ। ਇਹ ਗੁਰੂ ਨੇ ਮੈਨੂੰ ਤਾੜਨਾ ਕੀਤੀ ਹੈ ਕਿ ਭੀਖਨਾ, ਇਹਨਾਂ ਨਿਯਮਾਂ ਤੇ ਚੱਲ, ਮੁਕਤੀ ਤੇਰੇ ਦਰਵਾਜ਼ੇ ਤੱਕ ਪਹੁੰਚ ਜਾਏਗੀ, ਤੈਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਏਗੀ। ਗੁਰੂ ਬਾਬਾ ਸਾਡੇ ਤੇ ਵੀ ਰਹਿਮਤ ਕਰੇ ਤੇ ਸਾਨੂੰ ਸਮੇਂ ਦੀ ਕਦਰ ਕਰਨੀ ਆ ਜਾਵੇ। ਅਸੀਂ ਗੁਰੂ ਦੇ ਬਚਨਾਂ ਮੁਤਾਬਿਕ ਆਪਣੀ ਜ਼ਿੰਦਗੀ ਜੀਏ ਤੇ ਸਤਿਗੁਰੂ ਪਾਤਸ਼ਾਹ ਸਾਡੇ ਤੇ ਰਹਿਮਤ ਕਰਨ। ਭੁੱਲਾਂ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।